ਨੂੰ ਸਾਡੀ ਅਪੀਲ ਹੈ, ਅਸੀਂ ਬੈਂਕ 'ਚ ਬਹੁਤ ਵਾਰ ਗਏ ਆ, ਸਾਡੀ ਕਿਸ਼ਤ ਛੋਟੀ ਕਰ ਦਿਓ। ਸਾਡੇ ਤੋਂ ਮਹੀਨੇ ਦੀ ਪੰਜਾਹ ਹਜ਼ਾਰ ਕਿਸ਼ਤ ਨਹੀਂ ਨਿਕਲੀ। ਅਸੀਂ ਕਿਹਾ ਸਾਡੀ ਪੰਦਰਾਂ ਹਜ਼ਾਰ, ਵੀਹ ਹਜ਼ਾਰ ਕਿਸ਼ਤ ਕਰ ਦਿਓ, ਅਸੀਂ ਕਿਸ਼ਤ ਦੇ ਦਾਂਗੇ, ਪਰ ਉਹਨਾਂ ਨੇ ਸਾਡੇ ਨਾਲ ਧੱਕਾ ਕੀਤਾ। ਅੱਜ ਸਾਡੇ ਤੇ ਪੁਲਿਸ ਲੈ ਕੇ ਆਏ ਨੇ, ਸਾਡੀ ਇੱਕ ਵੀ ਨਹੀਂ ਸੁਣੀ। ਅਸੀਂ ਮੁੱਕਰ ਨਹੀਂ ਰਹੇ ਲੋਨ ਲੈ ਕੇ, ਅਸੀਂ ਕਿਹਾ ਅਸੀਂ ਕਿਸ਼ਤ ਦੇਵਾਂਗੇ। ਸਾਡੀ ਹਾਈ ਕੋਰਟ ਤੱਕ ਪੇਸ਼ੀ ਅਸੀਂ ਪਾਉਂਦੇ ਰਹੇ, ਅਸੀਂ ਸਰਕਾਰ ਨੂੰ ਰਿਕੁਐਸਟ ਕੀਤੀ, ਅਸੀਂ ਵਕੀਲ ਵੀ ਕੀਤੇ, ਬੈਂਕ ਨੇ ਸਾਡੇ ਵਕੀਲ ਵੀ ਖਰੀਦ ਲਏ।
ਇੱਕ ਪਾਸੇ ਤਾਂ ਬੈਂਕਾਂ ਵਾਲੇ ਆਮ ਜਨਤਾ ਦੇ ਆਹ ਹਾਲਾਤ ਬਣਾ ਰਹੇ ਆ ਵੀ ਪੰਜ ਚਾਰ ਲੱਖ ਰੁਪਏ ਦੇ ਲੋਨ ਪਿੱਛੇ ਲੋਕਾਂ ਨੂੰ ਬੇਘਰ ਕਰ ਰਹੇ ਆ, ਤੇ ਦੂਸਰੇ ਪਾਸੇ ਮੋਦੀ ਸਰਕਾਰ ਨੇ ਦੋ ਹਜ਼ਾਰ ਪੱਚੀ ਦੇ ਵਿੱਚ ਪੂੰਜੀਪਤੀਆਂ ਦਾ ਛੇ ਲੱਖ ਪੰਦਰਾਂ ਹਜ਼ਾਰ ਛੇ ਸੌ ਸੰਤਾਲੀ ਕਰੋੜ ਰੁਪਏ ਮਾਫ ਕਰਤਾ। ਆਮ ਬੰਦਾ ਤਾਂ ਤਿੰਨ ਚਾਰ ਵਾਰੀ ਜ਼ੀਰੋਆਂ ਹੀ ਗਲਤ ਲਿਖ ਲੂਗਾ, ਉਹਨੂੰ ਜ਼ੀਰੋਆਂ ਹੀ ਨਹੀਂ ਸਮਝ ਆਉਣੀ ਵੀ ਕਿੰਨੀਆਂ ਲੱਗਣੀਆਂ ਇਹਦੇ ਵਿੱਚ। ਛੇ ਲੱਖ ਪੰਦਰਾਂ ਹਜ਼ਾਰ ਛੇ ਸੌ ਸੰਤਾਲੀ ਕਰੋੜ ਰੁਪਈਆ ਮੋਦੀ ਸਰਕਾਰ ਨੇ ਪੂੰਜੀਪਤੀਆਂ ਦਾ ਮਾਫ ਕਰਤਾ, ਪਰ ਆਮ ਬੰਦਾ ਜੇਕਰ ਬੈਂਕ ਦਾ ਦਸ ਹਜ਼ਾਰ ਰੁਪਈਆ ਰਹਿੰਦੇ ਹੋ ਵੀ ਮਰ ਜੇ ਨਾ, ਤਾਂ ਬੈਂਕ ਵਾਲੇ ਉਹਦੇ ਮੁਰਦੇ ਤੋਂ ਪੈਸੇ ਵਸੂਲਣ ਤੱਕ ਜਾਂਦੇ ਆ। ਆਹ ਫਰਕ ਆ ਆਮ ਬੰਦੇ ਤੇ ਪੂੰਜੀਪਤੀਆਂ 'ਚ। ਇਹ ਸਰਕਾਰ ਪੂੰਜੀਪਤੀਆਂ ਦੀ ਆ, ਆਮ ਬੰਦੇ ਦੀ ਨਹੀਂ।